ਬੱਕਰੀਆਂ ਤੇ ਇੱਥੇ ਬੱਝੀਆਂ, ਬੱਕਰੀਆਂ ਵਾਲਾ ਕਿੱਧਰ ਗਿਆ ਈ? ਓ ਭਾ।
ਇੱਧਰ ਹੀ ਆ, ਬੱਕਰੀਆਂ ਵਾਲਾ ਵੀ ਇੱਧਰ ਹੀ ਆ। ਆ ਜਾਂਦੇ, ਤੁਸੀਂ ਸਵਾਦ ਲੈਣ ਦੋ ਜੀ। ਹਾਂ, ਦੱਸੋ।
ਹਾਂ, ਕਿੱਦਾਂ?
ਉਦਾਂ ਹੀ ਤਾਂ ਗੱਲ ਸੀ।
ਯਾਰ, ਬੱਕਰੀਆਂ ਤੇਰੀਆਂ ਏ?
ਨਹੀਂ, ਲੋਹੇ ਦੀਆਂ। ਲੋਹੇ ਦੀਆਂ ਮੇਰੀਆਂ।
ਲੋਹੇ ਦੀਆਂ ਕਿਹੜੇ ਬੰਦੇ ਦੀਆਂ?
ਪੈਰ ਕਰਦੇ ਠੰਡਿਆਂ ਤੇ।
ਯਾਰ, ਬੱਕਰੀ ਖਰੀਦਣੀ ਇੱਕ।
ਦੇ ਦਿੰਦੇ ਆ।
ਤੇ ਕੀ ਰੇਟ ਆ?
ਆਹ 70 ਦੀ, ਉਹ 80 ਦੀ, ਉਹ 90 ਦੀ। ਤੁਹਾਨੂੰ ਰੇਟ ਦਾ ਨਹੀਂ ਪਤਾ?
ਇੰਨੀ ਸਸਤੀ?
ਸਸਤੀ, ਮੂੰਹ ਵੇਖਿਆ ਕਦੀ ਆਪਣਾ? ਲੈਣੀ ਆ?
ਆਹੋ।
ਆਹ ਦੇ ਦਾਂਗੇ ਤੈਨੂੰ 12,000 ਦੀ ਨਿੱਕੀ।
ਬੱਕਰੀ ਸਾਨੂੰ
ਤੈਨੂੰ ਕਿਹਾ ਪੈਰ ਥੱਲੇ ਲਾ। ਥੱਲੇ ਆ ਜਾ। ਸਰਕਾਰੀ ਥਾਂ ਆ। ਬੱਕਰੀਆਂ ਲੈਣ ਆਇਆ, ਉਹ ਕੰਮ ਕਰ।
ਲਾ ਥੋੜੀ ਤੇਰੀਆਂ, ਮੇਰੀ ਸੁਣ ਗੱਲ।
ਥੱਲੇ ਲਾ ਲਾ ਪੈਰ।
ਗੋਡੀ ਹੱਥ ਨਾ ਲਾ, ਜਿਉਂਦਾ ਰਹਿ। ਬੱਕਰੀ ਮੈਨੂੰ ਚਾਹੀਦੀ ਆ, ਦੁੱਧ ਥੱਲੇ 20 ਲੀਟਰ ਹੋਵੇ।
ਫਿਰ ਤੇ ਇਹਨੇ ਤਾਂ ਗਾਂ ਹੀ ਨਹੀਂ ਦਿੰਦੀ ਭਰਾ, ਜਿੰਨੇ ਤੂੰ ਬੱਕਰੀ ਥੱਲੇ ਭਾਲਣ ਡਿਆ।
ਕਿੰਨਾ ਕੁ ਦਊਗੀ?
ਇਹ ਦਊ ਮਸਾਂ ਅੱਧਾ ਕੁ ਲੀਟਰ।
ਇੰਨਾ ਕੁ? ਫੇਰ ਨਾ ਲੱਗਦਾ ਕੀ ਫਾਇਦਾ?
ਡੇਅਰੀ ਤੇ ਲੱਗ ਜਾ, ਉੱਥੇ ਇੰਨਾ ਦੁੱਧ ਹੁੰਦਾ ਈ।
ਜ਼ਬਾਨ ਨਾ ਚਲਾ ਤੇ ਬੱਕਰੀ ਦਾ ਜਿਹਦੇ ਥੱਲੇ ਵਾਹਵਾ ਦੁੱਧ ਹੋਵੇ।
ਉਹ ਹੈਗੀ।
ਆ?
ਹਾਂ।
ਕਿੰਨੇ ਲੀਟਰ ਦੁੱਧ ਦਿੰਦੀ?
ਇਹ ਦਿੰਦੀ ਨਹੀਂ, ਦਿੰਦਾ ਹੀ 90 ਕੁ ਲੀਟਰ ਦੁੱਧ ਦਿੰਦਾ।
ਇਹ ਤਾਂ ਬੱਕਰਾ ਹੈ।
ਮੈਂ ਕਿਹਾ।
ਮੁੜ ਕੇ ਮੂੰਹ ਆ ਰਿਹਾ, ਦੱਸ ਗਾ ਚੁੱਪ ਕਰ ਕੀ ਦਿੰਦਾ।
ਇਹ ਵਿੱਚੋਂ ਹੀ ਹੁੰਦਾ।
ਬੱਕਰੀ ਤੇ ਮੈਂ ਖਰੀਦ ਲੈਣਾ ਵਾ। ਤੇ ਦੱਸ ਇਹਨਾਂ ਦੇ ਫਾਇਦੇ ਕੀ ਆ?
ਫਾਇਦੇ ਇਹ ਆ ਵੀ ਆਹੋ ਲਾਈਨਾਂ ਪਈਆਂ ਇਹ ਪਾਣੀ ਮਗਰ ਇਹਨਾਂ ਦੇ।
ਤੇ ਸਵਾਰੀ ਸੂਰੀ ਹੋ ਜੂ ਬੱਕਰੀਆਂ ਤੇ?
ਹੋ ਜੂ, ਹੋ ਜੂ, ਫਸਟ ਆਏਗਾ ਦੌੜ ਚੋਂ।
ਅੱਛਾ। ਇਹਨਾਂ ਨੂੰ ਪਾ ਪੂ ਵੀ ਦਿਆ ਕਰ, ਢਿੱਡ ਤੇ ਅੰਦਰ ਵੜਿਆ।
ਉਹ ਇਹ ਖਾਂਦੀਆਂ ਨਹੀਂ ਆ। ਤੂੜੀ ਖਾਂਦੀਆਂ।
ਕਿਉਂ, ਹਰੇ ਤਾਂ ਅਲਰਜੀ ਇਹਨਾਂ ਨੂੰ?
ਉਹ ਤੂੜੀ ਮੁੱਕ ਗਈ ਹੁਣ।
ਤੇ ਦੇ ਦੇ ਮੈਨੂੰ ਸਾਰੀਆਂ।
ਤੈਨੂੰ ਕਹਿਣ ਤੇ ਡਿਆ, ਲਿਆ ਪੈਸੇ, ਵੇਚਣੀਆਂ ਮੈਂ ਲਾਈਆਂ ਸਾਰੀਆਂ ਈ।
ਆਹ ਨਹੀਂ ਉੱਠਣ ਡਈ, ਕੀ ਗੱਲ?
ਕੀ ਵੇਹਨੀ ਆ? ਤੈਨੂੰ ਨਹੀਂ ਪਿਆਉਣ ਲੱਗਾ, ਮੈਨੂੰ ਆਪ ਮਸਾਂ ਮਿਲਿਆ ਵਾ।
ਇੱਧਰ ਸੁਣ ਲਾ।
ਸੁਣਾ।
ਆਹ ਨਹੀਂ ਉੱਠਣ ਡਈ, ਇਹਦੀ ਲੱਤਾਂ ਨੂੰ ਪੋਲੀਓ ਹੋ ਗਿਆ?
ਉਹ ਸਾਹ ਲੈਣ ਡਈ, ਇਹਨੂੰ ਪਤਾ ਆ ਕੰਜਰ ਆਇਆ ਕਿਸੇ ਥਾਂ ਦਾ ਇੱਥੇ। ਤੇਰੇ ਵੱਲ ਵੇਖ ਕੇ ਬੈਠੀ। ਪੀਣਾ ਈ?
ਨਹੀਂ ਭਰਾ, ਮੈਂ ਨਹੀਂ।
ਆਪਾਂ ਦੇਣਾ ਵੀ ਨਹੀਂ।
ਮੈਂ ਬੱਕਰੀ ਤੇ ਲੈ ਜਾਊਂਗਾ।
ਲੈ ਜਾ, ਪੈਸੇ ਦੇ ਕੇ ਖੜੇਗਾ, ਤੂੰ ਨਹੀਂ ਲੈ ਜਾਏਗਾ।
ਹੈਗੀ ਆ ਤੇ।
ਆਹ ਲੈ ਜਾ ਚਿੱਟੀ।
ਪਸੰਦ ਜੀ ਨਹੀਂ ਆਈਆਂ ਮੈਨੂੰ।
ਆਹ ਚਿੱਟੀ ਲੈ ਜਾ, ਦੁੱਧ ਵੀ ਦਿੰਦੀ 15-16 ਲੀਟਰ।
ਇੰਨਾ?
ਆਹੋ।
ਇਹ ਕਿਹੜੀ ਨਸਲ ਆ?
ਇਹ ਪੈਟਬੁੱਲ।
ਇਹ ਵੱਢਦੀ ਨਹੀਂ ਆ?
ਵੱਢਦੀ ਆ।
ਇਹ ਵੜਦੀ ਆ ਪਰ ਥੋੜਾ ਵੜਦੀ ਆ। ਆਵੇ ਦੰਦ, ਆਵੇ ਦੰਦ।
ਕੰਨ ਵੀ ਖੜੇ ਹੁੰਦੇ ਤੇ ਵਢਾਈ।
ਓਏ ਕੰਨ ਫਿਰ ਉਦੋਂ ਨਾ ਬੱਤੀ ਜਲ ਗਈ ਜਦੋਂ ਮੈਂ ਵਢਾਉਣ ਗਿਆ।
ਹਾਂ, ਅੱਛਾ, ਕੀ ਗੱਲ ਏ? ਮੇਕਅਪ ਮੁਕਅਪ ਕਰਦੀ ਏ, ਪਾਊਡਰ ਪੂਡਰ ਲਾਉਂਦੀ?
ਉਹ ਨਹੀਂ, ਜਦੋਂ ਫੈਰੋ ਲਵਲੀ ਨਹੀਂ ਆਈ ਪਹਿਲੇ ਰੀ, ਉਹ ਮਸ਼ਹੂਰੀ ਇੱਥੇ ਦਿੱਤੀ ਸੀ ਆਪਾਂ, ਤਾਂ ਫਿੱਕੀ ਹੋ ਗਈ।
ਆਹੋ ਆਹੋ। ਅੱਛਾ, ਠੀਕ ਹੈ। ਇਹ ਦੁਖੀ ਜਿਹੀ ਰਹਿ ਗਈ, ਇਹ ਕੀ ਚੱਕਰ ਹੈ?
ਉਹ ਇਹਨੂੰ ਬੋਲ ਮੀਟਾ ਨਹੀਂ ਉਹ ਪਾਇਆ, ਮੁੱਕ ਗਿਆ ਹੁਣ।
ਅੱਛਾ, ਤੇ ਉਹਨਾਂ ਨੂੰ ਵੀ ਪਾ ਦੇਗਾ ਢਿੱਡ ਦੇ ਅੰਦਰ ਵੜੀ।
ਉਹ ਖਾਂਦੀਆਂ ਨਹੀਂ। ਹਟੇ ਤੂੰ ਵੇਖ ਲਾ, ਖਾਂਦਾ ਨਹੀਂ ਆਂਦੀ।
ਰਹਿਣ ਦੇ, ਕੀ ਆਂਦਾ ਤੈਨੂੰ? ਉਹ ਜੋ ਵੀ ਹੋਵੇ ਯਾਰ,
ਤੈਨੂੰ ਪਸੰਦ ਆ ਗਿਆ ਲੱਗਦਾ।
ਮੇਰੀ ਸੁਣ ਗੱਲ।
ਸੁਣਾਏਗਾ ਤਾਂ ਹੀ ਆ, ਐਵੇਂ ਖੱਪ ਪਾਈ ਪੰਜਾਂ ਪਿੰਡਾਂ ਜਿੰਨੀ।
ਬੱਕਰੇ ਯਾਰ ਮੈਨੂੰ ਪਸੰਦ ਜਿਹੇ ਨਹੀਂ ਆਏ, ਕਿ ਹੋਰ ਰੰਗ ਚ ਦਿਖਾ।
ਭਰਾ ਸੂਟ ਲੈਣ ਨਹੀਂ ਆਇਆ, ਬੱਕਰੇ ਲੈਣ ਆਇਆ।
ਦੋ ਰੰਗ ਤੇ ਰੱਖੇ, ਇੱਕ ਅੱਧਾ ਹੋਰ ਦਿਖਾ ਦੇ। ਲਾਲ ਹੈਗਾ?
ਆ ਹੈਗਾ,
ਹਾਂ, ਦਿਖਾਈ ਹਾਂ ਮਾੜਾ ਕਿੱਥੇ।
ਬੋਲੇ ਆ। ਲੈਣਾ ਵੀ ਕੁਛ ਕਿ ਨਹੀਂ? ਇਹ ਸਵਾਦ ਹੀ ਵੇਖਣਾ।
ਭਾਂਡੇ ਦਿਖਾ ਦੇ, ਹੈਗੇ?
ਹੈਗੇ ਆ ਡੂਨਾ ਹੀ। ਆ ਲੈ, ਆ ਲੈ।
ਦੇ ਜਾਂ ਮੈਲ ਨਾ ਭਰਿਆ ਕਿਤੇ।
ਅੰਨਾ ਆ ਇਹ ਬੰਦਾ ਨਹੀਂ, ਡੂੰਘਾ ਹੀ।
ਉਹ ਵੀ ਲਿਆ ਕਰ ਕਦੀ।
ਜਾਓ ਮਾੜੀਓ ਜਿੰਸੋ, ਤੁਹਾਨੂੰ ਕੀ ਪਤਾ।
ਮੈਂ ਬੱਕਰੀ ਤੇ ਲੈ ਲਾਂ, ਮੇਂਗਣਾ ਬੜੀਆਂ ਕਰਦੀ।
ਹਾਂ ਨਹੀਂ ਹੋਣਾ ਇਹਦਾ।
ਮੈਂ ਨਹੀਂ ਯਾਰ ਲੈਣੀਆਂ, ਮੈਨੂੰ ਪਸੰਦ ਨਹੀਂ ਆਈ।
ਇੱਕ ਤੋਂ ਹੋਰ ਤੂੰ ਲਿਆਂਦਾ ਕਾਲਾ ਜਿਹਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਲੈਣ ਆਏ ਬੱਕਰੀਆਂ ਕਿ ਸਵਾਦ ਲੈਣ ਆਏ ਜੇ?
ਉਹ ਹੈਲੋ ਤਾਂ ਮਿਲਾ ਭਾਜੀ।
ਤੁਸੀਂ ਕੌਣ?
ਮੈਂ ਬੱਕਰੀਆਂ ਲੈਣ ਆਇਆ। ਕੌਣ ਹੈ ਮਾਲਕ ਬੱਕਰੀਆਂ?
ਅਸੀਂ ਤਾਂ ਦੋਵੇਂ ਮਾਲਕ ਹੀ। ਕੀ ਲੈਣਾ?
ਨਹੀਂ, ਝੋਲਾ ਝੋਲਾ ਜਿਹਾ ਤਾਂ ਪਾਇਆ ਨਹੀਂ।
ਇਹ ਵੇਚਣ ਡਿਆ ਸੀ ਤੇ ਮੈਂ ਖਰੀਦਣ ਡਿਆ ਸੀ।
ਅੱਛਾ, ਖਰੀਦਣਾ ਤੇ ਲੱਲੀ ਆ।
ਆਹੋ। ਨਹੀਂ, ਮੈਨੂੰ ਪਸੰਦ ਨਹੀਂ ਆਈਆਂ।
ਪਸੰਦ ਮੱਝ ਲੈਣ ਆਇਆ। ਉਹ
ਉਹ ਨਹੀਂ, ਮੈਨੂੰ ਰੰਗ ਨਹੀਂ ਪਸੰਦ।
ਰੰਗ ਤੇ ਉਹ ਸੂਟ ਲੈਣ ਆਇਆ।
ਨਹੀਂ ਨਹੀਂ, ਮੈਨੂੰ ਪਸੰਦ ਨਹੀਂ ਆਈ।
ਤਾਂ ਹੀ ਤੁਹਾਡੀ ਗੱਲ ਆਈ।
ਤੂੰ ਵੇਖ ਲੈ ਸੌਦਾ ਕਿੰਨਾ ਕਰਦਾ।
ਤੇ ਕੀ ਗੱਲ ਕੀ ਲੈਣ
ਗੱਲ ਮਾਰੀ ਹੋਈ ਏ। ਗੱਲ ਕੀ, ਗੱਲ ਕੀ ਆ ਭਰਾ, ਬੱਕਰੀਆਂ ਵੇਚਣੀਆਂ ਵਾ।
ਅੱਛਾ,
ਬੱਕਰਾ ਹੀ
ਇਹ ਆਂਦਾ ਦੁੱਧ ਹੋਵੇ 15 ਲੀਟਰ।
ਇਹ ਮੱਝ ਲੈਣ ਆਇਆ।
ਮੈਂ ਬੁਰੀ ਮੱਝ ਬੰਨੀ ਆ ਨਾ ਗਾੜੀ ਤੋਂ ਤੇ ਜੇ ਸੂਏ ਪਰਾਂ ਨੂੰ ਮੂੰਹ ਕਰ ਲਾ ਤੂੰ।
ਕੀ ਆਂਦਾ ਤੈਨੂੰ ਓਏ?
ਆਂਦਾ ਆ ਭਰਾ, ਮੈਨੂੰ ਗੁੱਸਾ ਬੜਾ ਇਹਨਾਂ ਦਾ, ਦਿਮਾਗ ਖਰਾਬ ਕਰਤਾ, ਦੁਪਹਿਰ ਚੜ ਗਈ ਤੂੰ।
ਤੂੰ ਕਰ ਯਾਰ, ਤੂੰ ਲੈਣੀ ਤੇ ਲੈ ਲੈ, ਮੈਂ ਨੀ ਲੈਣੀ।
ਇਹ ਬੱਕਰਾ ਤੇ ਇੱਕ ਬੱਕਰੀ ਜੋੜਾ ਚਾਹੀਦਾ। ਤੇ ਕਿੰਨੇ ਕੁ ਪੈਸਿਆਂ ਦਾ, ਕਿੰਨੇ ਮਹੀਨੇ, ਕਿੰਨੇ ਮਹੀਨੇ?
ਪੰਜ ਮਹੀਨੇ ਇਹ ਤੇਰੀ ਕੱਤ ਬਾਹਰ ਆ।
ਕਾਦ ਬਾਅਦ ਨਹੀਂ ਯਾਰ, 10,000 ਕਿੰਨੇ ਕੁ ਦੇ ਦੇਣੇ?
ਹਾਂ, ਤੂੰ ਜੋੜਾ ਲੈਣਾ, ਤੈਨੂੰ 22,000 ਦਾ ਦੇ ਦਾਂਗੇ। ਉਦਾਂ ਹੀ
ਵਿਆਹ ਕਰਾਉਣਾ ਈ?
ਤੂੰ ਚੁੱਪ, ਇੱਧਰ ਗੱਲ ਜਾ ਕੇ। ਹਾਂਜੀ,
ਗਰਮੀ ਬੜੀ ਭਾ, ਪੱਖਾ ਪੁੱਖਾ ਹੀ ਲਾ ਲਾ।
ਏਸੀ ਨਾ ਲੱਗਦੇ
ਏਸੀ ਲਾਇਆ ਅੰਦਰ।
ਯਾਰ ਅੰਦਰ ਬਿਠਾ ਸਾਨੂੰ, ਇੱਥੇ ਕਾਹਤੋਂ ਮਾਰਨ ਡਿਆ?
ਤਾਂ ਬੱਕਰੀਆਂ ਅੰਦਰ ਖੜਨੀਆਂ ਵੀਰ ਨੇ।
ਬੱਕਰੀਆਂ ਲੈਣ ਆਇਆ ਤੂੰ, ਮੈਂ ਤੇਰੇ ਕੋਲ ਨਹੀਂ ਲੈਣ ਆਇਆ। ਸ਼ਗਨ ਤੇ ਨਹੀਂ ਆਇਆ, ਠੁੱਠੀ ਲੈ ਕੇ ਆਇਆ ਤੂੰ ਇੱਥੇ, ਤੈਨੂੰ ਏਸੀ ਵਾਲੇ ਕਮਰੇ ਚ ਲਾਵਾਂ।
ਯਾਰ ਮੇਰੇ ਨਾਲ ਗੱਲ ਕਰ ਐਵੇਂ ਸਿਰ। ਇਹ ਸੂਣ ਵਾਲੀਆਂ ਬੱਕਰੀਆਂ ਛੜੀਆਂ ਠੀਕ।
ਨਹੀਂ ਨਹੀਂ, ਛੜੀਆਂ ਜੇ। ਹਾਂ
ਵਿਆਹ ਕਰਾ।
ਵਿਆਹ ਨੇ ਮੈਂ ਬੱਕਰੀਆਂ ਨਾਲ ਵਿਆਹ ਕਰਾਂ।
ਦੱਸ
ਬੱਕਰੀਆਂ ਦਾ ਆਪਣਾ ਨਹੀਂ।
ਅੱਛਾ,
ਦੱਸ ਕੀ ਗੱਲ
ਦੇਣੀ ਇਹ ਬੱਕਰੀ ਦੇ ਦੇ। ਆ ਚਿੱਟੀ ਵੀ ਬੱਕਰੀ ਆ, ਪਰਾਂ ਉਹ ਲੱਤ ਜੀ ਖਿਲਾਰ ਕੇ ਬੈਠਾ। ਇਹ ਬੱਕਰੀ ਆ।
ਆਦੇ ਚੀਜ਼ੀ
ਅੱਧ ਸਾਂਝ ਆ।
ਬੱਚੀ ਅਜੇ ਭਰਾ,
ਅੱਛਾ, ਤੇ ਕਿੰਨੇ ਬੱਚੇ ਦਿੰਦੀਆਂ?
ਮੈਂ ਕਿਹੜਾ ਹੱਥ ਪਾ ਕੇ ਵੇਖਿਆ?
ਨਹੀਂ, ਉਦਾਂ ਜੇ ਉਦਾਂ ਤੁਸੀਂ ਬੱਕਰੀਆਂ ਰੱਖੀਆਂ ਹੋਣੀਆਂ, ਪਤਾ ਹੀ ਲੱਗ ਜਾਂਦਾ।
ਆ ਤਾਂ ਮੈਂ ਕਿਹੜਾ ਹੱਥ ਪਾ ਕੇ ਵੇਖਿਆ? ਉਹਨੇ ਬੱਕਰੇ ਨੂੰ ਪੁੱਛ ਲੈ ਕਿੰਨੀਆਂ ਦਿੰਦੀਆਂ।
ਪਹਿਲਾਂ ਨਾ ਪਹਿਲਾਂ ਨਾ
ਨਹੀਂ ਨਹੀਂ, ਦੂਜੇ ਵੀ
ਦੂਜੇ ਵੀ ਠੀਕ ਆ। ਪਰਾਂ ਉਹ ਲੱਤ ਖਿਲਾਰ ਕੇ ਬੈਠਾ ਆ, ਬੱਕਰੀ ਕਿ ਬੱਕਰਾ?
ਉਹ ਤੂੰ ਕੀ ਜਿਹੜਾ ਹੁੰਦਾ ਗੋਡਿਆਂ ਥੱਲੇ ਲਈ ਜਾਂਦੇ ਜੇ।
ਗੋਡੇ ਆ ਤੇ ਬੁੱਢਾ ਹੋ ਗਿਆ।
ਤੂੰ ਕਹਿੰਦੀ ਬੁੱਢਾ ਏ ਲੱਗਾ, ਕਾਨੇ ਵਰਗਾ ਤੇਰਾ ਸਰੀਰ ਆ।
ਆ
ਆਪ ਜਿਹੋ ਜਿਹੀ ਡਾਂਗ ਫੜੀ ਹੋ ਜਾਗਾ।
ਕਾਨਾ ਵੀ ਜਿੱਦਾਂ ਮੋਟਾ ਹੁੰਦਾ ਸੀ, ਉਹ ਕਾਨਾ ਵੀ ਮੋਟਾ ਹੀ ਇਹਨੂੰ।
ਆਪਣਾ ਵੇ ਜਿਵੇਂ ਮੰਮਾ ਮਾਂਜੇ ਵਾਲਾ ਤੀਲਾ ਬਾਹਰ ਟੰਗਿਆ ਹੋਵੇ ਧੁੱਪ।
ਮੈਂ ਇੱਕ ਤੇ ਇਹਨੂੰ ਲੱਤ ਸਿੱਧੀ ਰੱਖ ਲਾ ਹਾਂ, ਗਲੂਕੋਜ਼ ਲਵਾ ਦੇ ਯਾਰ ਇਹਨੂੰ ਬੱਕਰੀ ਨਾਲ।
ਤੇਰੇ ਵੀ ਲੱਗਣਾ ਅੱਧਾ, ਉਹਨੂੰ ਲਵਾ ਦਨੇ ਅੱਧਾ ਤੈਨੂੰ।
ਚੱਲ ਦੋਵਾਂ ਦਾ ਸੌਦਾ ਈ।
ਮੇਰੀ ਸੁਣ ਗੱਲ,
ਸੁਣਾ।
ਆ ਮੈਨੂੰ ਆ ਗਈ ਪਸੰਦ।
ਹਾਂ, ਪੱਕਾ ਆ, ਲਿਆਓ ਠੂਠੀ।
ਵਿਆਹ ਕਰਾਉਣਾ ਈ?
ਬੱਕਰੀ ਲੈਣ ਆਇਆ ਨਾ, ਬੱਕਰੀ ਲੈ।
ਕਾਚਰਾ ਕਾਚਰਾ ਮੌਰਿਆ ਜਿਹਾ,
ਓਏ ਗਾਹ ਜਾਂ ਤੇਰੇ ਵਰਗਾ ਮਾਸਾ।
ਸਮਝਾ ਤੂੰ ਵੀ ਇਹਨਾਂ ਨੂੰ ਕੁਛ।
ਉਹਨੂੰ ਐਵੇਂ ਕੁੱਟੀ ਜਾਂਦਾ ਵਿਚਾਰੇ।
ਓਏ ਓਦਾਂ ਕਹਦੇ ਉਹਨੂੰ ਮਾਰਨਾ ਸੀ, ਮੀਟ ਬਣਾ ਲੈਂਦੇ ਆ।
ਹਾਂ,
ਚੱਲ ਬੱਕਰੀ ਮੈਂ ਲੈ ਜਾਂਦਾ, ਗਰੰਟੀ ਦੱਸ ਕਿੰਨੀ ਦੇਂਗਾ?
ਸਾਲ ਕੁ ਦੀ,
ਜੇ ਵੱਢ ਵੁੱਢ ਕੇ ਬਣਾ ਬਣਾ ਲਈ
ਫਿਰ ਵੀ ਸਾਲ ਦੀ
ਫਿਰ ਵਾਪਸ ਦੇ ਦੇਂਗਾ?
ਦੇ ਦਾਂਗੇ।
ਚੱਲ ਠੀਕ ਹੈ, ਜਾ ਦੇ ਦੇ ਫਿਰ ਇੱਕ ਬੱਕਰਾ ਤੇ ਗਰੰਟੀ ਲਿਖ ਕੇ ਦੇ ਦੇ ਕਾਰਡ ਤੇ।
ਚਲੋ ਦੇਣਾ ਕਾਰਡ ਤੇ ਲਿਆਓ ਘਰੋਂ ਆਪਣੇ, ਵਿਆਹ ਵਾਲਾ ਲੈ ਆਓ ਭਾਵੇਂ।
ਵਿਆਹ ਵਾਲਾ ਲੈ, ਵਿਆਹ ਵਾਲਾ ਲੈ ਵਾ।
ਮੈਂ ਕਿਹੜਾ ਇਹਨੂੰ ਸ਼ਗਨ ਲਾਉਣਾ।
ਤੇ ਫਿਰ ਮੈਂ ਕਿਹਾ ਠੂਠੀ ਦੇਣੀ ਵੀ ਸਾਲ ਦੀ ਗਰੰਟੀ ਮੰਗਣ ਡਿਆ।
ਆਹ ਬੱਕਰੀ ਖੜਨੀ ਮੈਂ, ਤੂੰ ਕਿਹੜੀ ਖੜਨੀ?
ਤੇ ਲੈ ਜਾ।
ਮੈਂ ਖੜਾਉਣੀ ਇਹ, ਤੂੰ ਨਹੀਂ ਖੜੇਗਾ, ਮੈਂ ਖੜਾ।
ਮੈਂ ਖੜਨੀ ਆ।
ਨਹੀਂ ਯਾਰ, ਇਹਨੇ ਕਿੰਨੇ ਪੈਸੇ ਦਿੱਤੇ?
ਇਹਨੇ ਚੈੱਕ ਦਿੱਤਾ ਸੀ 5 ਲੱਖ ਦਾ ਲੈ। ਨਹੀਂ
5 ਲੱਖ। ਬੱਕਰੀ ਕਿ ਬੱਕਰਾ?
ਬਿੱਲੀਆਂ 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 ਅੱਖਾਂ।
ਉਹ ਯਾਰ ਦੱਸ ਕਿੰਨੇ ਪੈਸੇ ਦਿੱਤੇ ਇਹਨੇ, ਕਿੰਨੇ ਪੈਸੇ ਦਿੱਤੇ, ਕਿੰਨੇ ਕੁ ਪੈਸੇ ਦਿੱਤੇ ਇਹਨੇ ਬੱਕਰੀ?
ਤੇਰੇ ਉੱਥੇ ਵੀ ਜੀ ਮੈਂ ਰੱਖਾਂ ਹੈ। ਪੈਸੇ ਮੈਂ 5000 ਰੁਪਇਆ ਲਾਇਆ ਉਹਦਾ, ਇਹਨੇ ਆ ਬੰਦੇ ਨੇ।
ਗੁਰੂਆ, ਇਹਦੀ ਤੇ ਅੱਖਾਂ ਬੜੀਆਂ ਸੋਹਣੀਆਂ।
ਚੱਲ ਮੈਂ 5,500 ਰੁਪਈਆ
ਸਭ ਕੁਝ ਸੋਹਣਾ ਵਾ।
ਓਏ ਸੱਤੇ ਭਾ ਬਾਈ, ਤੇੜ ਫਿਰ ਨਹੀਂ ਕਰਨੀ ਹੁਣੇ, ਮੈਂ ਬੰਦੇ ਬੁਲਾ ਲੈਣੇ ਪਿੰਡੋਂ
ਪਹਿਲਾਂ ਬੱਕਰੀ ਦਾ
ਜਿੰਨੇ ਜਿੰਨ ਤੇਰੇ ਬੰਦੇ
ਤੇਰੇ ਵਰਗੇ
ਸੌਦਾ ਤੇ ਕਰ ਲਾ।
ਆਉਣੇ ਆ ਨਾ,
ਚੰਗੇ।
ਜਿੰਨੇ ਤੇਰੇ ਬੰਦੇ ਆਉਣੇ ਹੁਣ ਜਦ ਬੱਕਰੀ, ਉਹ ਬੱਕਰੀ ਲੈਣ
ਉਹ ਦਿਨ ਤੇਰਾ ਜਲੂਸ ਕੱਢ ਦੇਣਾ ਇੱਥੇ।
ਮੈਂ ਕਿੰਨੇ ਪੈਸੇ ਦਿੰਦਾ ਈ ਆ?
5,500,
5,500 ਗਿਆ
ਮੈਂ 7000 ਰੁਪਇਆ ਦਿੰਦਾ ਈ।
ਮੈਂ 7,500 ਰੁਪਈਆ।
ਮੈਂ 20 ਦਿੰਦਾ ਈ ਆ। ਦੇ ਬੱਕਰੀ ਮੈਨੂੰ।
ਦੇ ਦਿੱਤੀ ਤੈਨੂੰ, ਖੋਲ ਪਾ ਤੇ ਪੈਸੇ।
ਚੱਲ ਮੈਂ ਹੋਰ ਲੈ ਲੂੰ।
ਪੈਸੇ ਕੋਈ ਨਾ, ਮੈਂ ਸ਼ਾਮੀ ਦੇ ਦਿੰਦਾ ਤੈਨੂੰ।
ਚੱਲ ਠੀਕ,
ਜਾ ਕੇ ਚੈੱਕ ਕਰਕੇ ਵੇਖ ਲੈ ਬੱਕਰੀ ਚੰਗੀ ਆ।
ਚੱਲ।
ਇਹਨਾਂ ਵਰਗਿਆਂ ਦਾ ਪਤਾ ਨਹੀਂ ਹੁੰਦਾ।
ਉੱਠ।
ਤੇਰੇ ਨਾਲ ਬੱਕਰੀ ਜਾਣ ਨੂੰ ਨਹੀਂ ਤਿਆਰ। ਚੁੱਕ ਲੈ ਜਾ, ਚੁੱਕ ਕੇ ਥੱਬਾ ਭਰ।
ਮੈਂ ਤੈਨੂੰ ਕਹਿ ਜੇ ਮੈਂ ਪਿਸਤੌਲ ਲੈ ਕੇ ਆਇਆ ਹੁੰਦਾ ਨਾ ਤੇ
ਥੱਬਾ ਪੱਠਿਆਂ ਦਾ ਵਾ।
ਉਹ ਦਫਾ ਹੋ, ਤੂੰ ਸਿਰ ਖਾਦਾ ਹੀ।
ਗੋਲੀ ਲੰਘਾ ਦੇਣੀ ਸੀ ਅੱਜ। ਚਲ ਆ ਪੁੱਤ।
ਹਾਂ, ਚੰਗਾ ਆ ਜੀ।
ਚੰਗਾ ਹੈ।
ਵੇਖੀ, ਉਦਾਂ ਵੇਖਦੀ ਨਹੀਂ ਹੁੰਦੀ, ਹੁਣ ਵੇਖਦੀ।
20,000 ਲਾਇਆ, ਪੰਜ ਮੇਰਾ, ਬਾਕੀ ਤੇਰਾ, 15।
ਚੱਲ ਠੀਕ, ਮਿਲਦੇ ਆਂ।
ਚੱਲ ਠੀਕ, ਮੈਨੂੰ ਫੋਨ ਕਰਦਿਆ ਕਰ ਇਦਾਂ ਹੀ ਜਦੋਂ ਕੋਈ ਗਾਹਕ ਹੁੰਦਾ।
ਚੰਗਾ। ਬੱਕਰੀ ਚੋਰੀ ਦੀ ਬੱਕਰੀ ਸੀ ਤੇ 5000 ਰੁਪਏ ਮੈਂ ਦੇ ਦੇਣੀ ਦਲਾਲੀ ਤੇ 5000 ਦੇ ਦੇਣਾ ਜਿਹਨੇ ਚੋਰੀ ਕੀਤੀ ਤੇ ਬਾਕੀ 10,000 ਮੈਨੂੰ ਬਚਣਾ। ਉਹ ਤਾਂ ਤੇਰੇ ਨਾਲ ਵੀ ਇਦਾਂ ਹੀ ਹੋਣਾ। ਚਲੋ।